ਸਤਿਕਾਰਯੋਗ ਪੰਜਾਬੀਓ, ਕੱਲ 16 ਅਕਤੂਬਰ ਦੀ ਜਿਹੜੀ ਚਰਚਾ ਇਲੈਕਟ੍ਰੋਨਿਕ ਮੀਡੀਆ ਤੇ, ਸੋਸ਼ਲ ਮੀਡੀਆ ਤੇ, ਤੇ ਮੀਡੀਆ ਦੇ ਹਰ ਪਲੇਟਫਾਰਮ ਤੇ ਹੋ ਰਹੀ ਆ, CBI ਦੁਆਰਾ ਚੱਕਿਆ ਗਿਆ ਪੰਜਾਬ ਪੁਲਿਸ ਦਾ ਵੱਡਾ ਅਫਸਰ DIG range Ropar. CBI ਦੁਆਰਾ ਕੱਲ 16 ਅਕਤੂਬਰ ਨੂੰ ਪੰਜਾਬ ਦਾ ਰੋਪੜ ਰੇਂਜ ਦਾ DIG Harcharan Bhullar ਲਿਆ ਗ੍ਰਿਫਤ ਦੇ ਵਿੱਚ। ਗ੍ਰਿਫਤਾਰੀ ਹਰਚਰਨ ਭੁੱਲਰ ਦੀ ਇੱਕ ਰਿਸ਼ਵਤ ਦੇ ਕੇਸ ਦੇ ਵਿੱਚ ਹੁੰਦੀ ਆ, ਜੋ ਕਿ ਰਿਸ਼ਵਤ ਦਾ ਕੇਸ 2023 ਦੇ ਵਿੱਚ ਰਜਿਸਟਰਡ ਹੋਇਆ ਸੀ। 2023 ਦੇ ਵਿੱਚ ਗੋਬਿੰਦਗੜ੍ਹ ਮੰਡੀ ਦੇ ਇੱਕ ਵਪਾਰੀ ਆਕਾਸ਼ ਬੱਤਾ ਤੇ ਜਿਹੜਾ ਸਰਹੰਦ ਦੇ ਵਿੱਚ ਇਹ ਕੇਸ ਰਜਿਸਟਰਡ ਹੋਇਆ ਸੀ, ਉਸ ਕੇਸ ਬਦਲੇ ਹਰਚਰਨ ਭੁੱਲਰ ਬਾਰ-ਬਾਰ ਹੈਗਾ ਜਿਹੜਾ ਆਕਾਸ਼ ਬੱਤਾ ਤੋਂ ਪੈਸਿਆਂ ਦੀ ਮੰਗ ਕਰ ਰਿਹਾ ਸੀ। ਉਸ ਦੀ ਡੀਲਿੰਗ ਦੇ ਲਈ ਉਹਨੇ ਇੱਕ ਵਿਚੋਲਾ ਜਾਂ ਇੱਕ ਦਲਾਲ ਰੱਖਿਆ ਸੀ, ਜੋ ਕਿ ਆਕਾਸ਼ ਬੱਤਾ ਨੂੰ ਵਾਰ-ਵਾਰ ਫੋਨ ਕਰਕੇ ਫੋਰਸ ਕਰ ਰਿਹਾ ਸੀ। ਅੰਤ ਆਕਾਸ਼ ਬੱਤਾ ਨੇ CBI ਤੱਕ ਪਹੁੰਚ ਕੀਤੀ ਤੇ CBI ਦਾ ਟਰੈਪ ਲਾ ਕੇ ਕੱਲ 16 ਅਕਤੂਬਰ ਨੂੰ ਹਰਚਰਨ ਭੁੱਲਰ ਨੂੰ 8 ਲੱਖ ਰਿਸ਼ਵਤ ਮਾਮਲੇ ਦੇ ਵਿੱਚ CBI ਨੇ ਦਬੋਚ ਲਿਆ। CBI ਨੇ ਜਿਹੜਾ ਦਲਾਲ ਸੀ, ਉਹ ਤੋਂ ਹਰਚਰਨ ਭੁੱਲਰ ਦੇ WhatsApp ਤੇ ਫੋਨ ਕਰਵਾਇਆ ਗਿਆ, ਕਾਲ ਕਰਵਾਈ ਗਈ। ਕਾਲ ਕਰਵਾ ਕੇ ਮਿਲਣ ਦਾ ਸਮਾਂ ਲਿਆ ਗਿਆ ਤੇ ਮਿਲ ਕੇ ਹੈਗੀ ਜਿਹੜੀ ਪਹਿਲੀ ਰਿਸ਼ਵਤ ਦੀ ਜਿਹੜੀ ਕਿਸ਼ਤ ਸੀ, ਉਹ ਦੇਣ ਦੀ ਪੇਸ਼ਕਸ਼ ਕੀਤੀ ਤੇ ਹਰਚਰਨ ਭੁੱਲਰ ਨੇ ਉਹ ਕਿਸ਼ਤ ਫੜਦੇ ਸਮੇਂ ਹੀ ਉੱਪਰ ਦੀ CBI ਦੀ ਹੈਗੀ ਹਰਚਰਨ ਭੁੱਲਰ ਤੇ ਰੇਡ ਹੋਈ ਤੇ ਹਰਚਰਨ ਭੁੱਲਰ ਨੂੰ ਹੈਗਾ ਜਿਹੜਾ ਦਬੋਚਿਆ ਗਿਆ। ਹਰਚਰਨ ਭੁੱਲਰ ਨੂੰ ਗ੍ਰਿਫਤਾਰ ਕੀਤਾ ਗਿਆ। ਉਸਦੇ ਘਰ ਦੀ ਹੈਗੀ ਹੈ ਜਿਹੜੀ ਕੱਲ ਸ਼ਾਮ ਦੇਰ ਰਾਤ ਤੱਕ ਹੈਗੀ ਹੈ ਜਿਹੜੀ ਛਾਣਬੀਣ ਚੱਲਦੀ ਰਹੀ। ਲਗਭਗ 5 ਕਰੋੜ ਤੋਂ ਉੱਪਰ ਦਾ ਜਿਹੜਾ ਨਕਦੀ ਹੈਗਾ ਉਦੋਂ ਘਰ ਤੋਂ ਬਰਾਮਦ ਹੋਇਆ। 1.5 ਕਿਲੋ ਸੋਨਾ, ਲਗਜ਼ਰੀ ਘੜੀਆਂ, ਗੱਡੀਆਂ ਤੇ ਹੋਰ ਬਹੁਤ ਸਾਰਾ ਸਮਾਨ ਹੈਗਾ ਜਿਹੜਾ CBI ਨੇ ਉੱਥੋਂ ਬਰਾਮਦ ਕੀਤਾ। ਹਰਚਰਨ ਭੁੱਲਰ ਬਾਰੇ ਦੱਸ ਦਈਏ ਕਿ ਹਰਚਰਨ ਭੁੱਲਰ ਸਾਬਕਾ DGP Punjab Mahal Singh Bhullar ਦੇ ਸੁਪੁੱਤਰ ਆ ਤੇ ਇਹ ਪਹਿਲਾ ਰਿਸ਼ਵਤ ਦਾ ਮਾਮਲਾ ਨਹੀਂ ਹੋਣਾ, ਕਿਉਂਕਿ ਜਦੋਂ ਤੱਕ ਤੁਸੀਂ ਫੜੇ ਨਹੀਂ ਜਾਂਦੇ, ਉਦੋਂ ਤੱਕ ਤੁਸੀਂ ਆਪਦੇ ਕਾਲੇ ਕਾਰਨਾਮੇ ਕਰਦੇ ਰਹਿੰਦੇ ਹੋ। ਇਹ ਇਕੱਲਾ ਪੰਜਾਬ ਪੁਲਿਸ ਦੇ ਡਿਪਾਰਟਮੈਂਟ ਦਾ ਹੀ ਕਾਰਨਾਮਾ ਨਹੀਂ, ਹੋਰਾਂ ਡਿਪਾਰਟਮੈਂਟਾਂ ਦੇ ਵਿੱਚ ਵੀ ਰੱਜ ਕੇ ਰਿਸ਼ਵਤ ਚੱਲਦੀ ਆ ਤੇ ਜਦੋਂ ਤੱਕ ਫੜੀ ਨਹੀਂ ਜਾਂਦੀ, ਉਹ ਸੱਚੇ ਸਾਬਤ ਹੁੰਦੇ ਆ। ਅੱਜ ਸਵੇਰ CBI ਹਰਚਰਨ ਭੁੱਲਰ ਨੂੰ ਮੈਡੀਕਲ ਕਰਾਉਣ ਤੋਂ ਬਾਅਦ CBI ਅਦਾਲਤ ਚੰਡੀਗੜ੍ਹ ਦੇ ਵਿੱਚ ਪੇਸ਼ ਕੀਤਾ ਗਿਆ ਤੇ ਉਹਨਾਂ ਦਾ ਹੈਗਾ ਜਿਹੜਾ ਰਿਮਾਂਡ ਲਿਆ ਜਾਊਗਾ, ਤਾਂ ਜੋ ਹੋਰ ਜਿਹੜੀਆਂ ਪਰਤਾਂ ਹੈਗੀਆਂ ਹਰਚਰਨ ਭੁੱਲਰ ਦੇ ਕੇਸ ਦੇ ਵਿੱਚ ਇਹ ਖੁੱਲ ਸਕਣ। ਆਕਾਸ਼ ਬੱਤਾ ਦਾ ਵੀ ਬੜਾ ਵੱਡਾ ਜਿਗਰਾ, ਜਿਹਨੇ ਜਿਗਰਾ ਕਰਕੇ CBI ਤੱਕ ਪਹੁੰਚ ਕੀਤੀ ਤੇ ਐਡੇ ਵੱਡੇ ਦੂਜਾ ਅਫਸਰ ਨੂੰ ਜਿਹੜਾ ਫਸਾਉਣ ਦੇ ਵਿੱਚ, ਇਹਦਾ ਪਰਦਾਫਾਸ਼ ਕਰਨ ਦੇ ਵਿੱਚ ਜਿਹੜਾ ਰੋਲ ਅਦਾ ਕੀਤਾ। ਆਉਂਦੇ ਸਮੇਂ ਦੇ ਵਿੱਚ ਸ਼ਾਇਦ ਇਹ ਕੇਸ ਫਾਈਲਾਂ ਦੇ ਵਿੱਚ ਦਬ ਕੇ ਰਹਿ ਜੇ, ਪਰ ਭ੍ਰਿਸ਼ਟਾਚਾਰ ਹੈਗਾ ਸਾਡੇ ਸਮਾਜ ਦੀ ਜੜ ਜੜ ਦੇ ਅੰਦਰ ਹੈਗਾ ਵਸਿਆ ਪਿਆ। ਨਾ ਹੀ ਤਾਂ ਇਹ ਭ੍ਰਿਸ਼ਟਾਚਾਰ ਦਾ ਇਸ ਸਰਕਾਰ ਦੇ ਵਿੱਚ ਪਹਿਲਾ ਕੇਸ ਹੈ, ਨਾ ਪਿਛਲੀਆਂ ਸਰਕਾਰਾਂ ਦੇ ਵਿੱਚ ਭ੍ਰਿਸ਼ਟਾਚਾਰ ਰੁਕਿਆ ਤੇ ਨਾ ਆਉਣ ਵਾਲੇ ਸਮੇਂ ਦੇ ਵਿੱਚ ਭ੍ਰਿਸ਼ਟਾਚਾਰ ਰੁਕੇਗਾ।